ਸਵਾਗਤ ਹੈ ਦੋਸਤੋ ਤੁਹਾਡਾ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟੌਪ ਲਾਈਵ ਨਿਊਜ਼ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਬਸਤੀ ਜੋਧੇਵਾਲ ਚੌਂਕ ਸਤਿਗੁਰੂ ਰਵਿਦਾਸ ਮੰਦਿਰ ਵਿੱਚ ਪਹੁੰਚੇ ਹਾਂ, ਉੱਥੇ ਦੀਆਂ ਕੁਝ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਸਵਾਗਤ ਹੈ ਦੋਸਤੋ ਤੁਹਾਡਾ ਲੁਧਿਆਣਾ ਟੌਪ ਲਾਈਵ ਨਿਊਜ਼ ਵਿੱਚ ਤੇ ਮੈਂ ਤੁਹਾਡਾ
ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਬਸਤੀ ਜੋਧੇਵਾਲ ਚੌਂਕ ਦੇ ਵਿੱਚ ਪਹੁੰਚੇ ਹਾਂ, ਸ਼੍ਰੋਮਣੀ ਸੰਤ ਸਤਿਗੁਰੂ ਰਵਿਦਾਸ ਮੰਦਿਰ ਦੇ ਵਿੱਚ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਆਗਮ ਗੁਰਪੁਰਬ ਜਿਹੜਾ ਮਨਾਇਆ ਜਾਣਾ, ਉਹਦੀ ਤਿਆਰੀ ਹੋ ਰਹੀ ਹੈ। ਉੱਥੇ ਦੀ ਕੁਝ ਤਸਵੀਰ ਤੇ ਝਲਕੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਦਿਖਾਇਆ ਜਾਵੇ, ਤਾਂ ਕਿ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਟੋਪ ਲਾਈਵ ਨਿਊਜ਼ ਤੋਂ ਅੱਜ ਦੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਾਵਨ ਸਰੂਪ ਦੀ ਤਸਵੀਰ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਆਗਮ ਗੁਰਪੁਰਬ ਦੇ ਸੰਬੰਧ ਵਿੱਚ ਸਤਿਗੁਰੂ ਰਵਿਦਾਸ ਸ਼੍ਰੋਮਣੀ ਮੰਦਿਰ ਕਮੇਟੀ ਬਸਤੀ ਜੋਧੇਵਾਲ ਵੱਲੋਂ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਆਗਮ ਗੁਰਪੁਰਬ ਆ ਰਿਹਾ, ਉਹਦੇ ਸੰਬੰਧੀ ਦਾ
Audio Jungle. Audio Jungle. Audio Jungle. Audio Jungle.
ਸਵਾਗਤ ਆ ਦੋਸਤੋ ਤੁਹਾਡਾ ਲੁਧਿਆਣਾ ਟੋਪ ਲਾਈਵ ਨਿਊਜ਼ ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਬਸਤੀ ਜੋਧੇਵਾਲ ਪਹੁੰਚੇ ਹਾਂ, ਸਤਿਗੁਰੂ ਰਵਿਦਾਸ ਮੰਦਿਰ ਬਸਤੀ ਜੋਧੇਵਾਲ ਚੌਂਕ, ਜਿੱਥੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਵੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਸੰਤਾਲੀਵਾਂ ਆਗਮ ਗੁਰਪੁਰਬ ਆ ਤੇ ਉਹਦੇ ਸੰਬੰਧੀ ਅੱਜ ਸਾਡੇ ਨਾਲ ਮੌਜੂਦ ਨੇ ਰਮਨਜੀਤ ਲਾਲੀ ਜੀ, ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਤੇ ਚੱਲਦੇ ਨੇ ਔਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਮਿਸ਼ਨ ਤੇ ਕੰਮ ਕਰਦੇ ਨੇ। ਸਮਾਜ ਦੇ ਵਿੱਚ ਬੜੀ ਲੰਮੇ ਸਮੇਂ ਤੋਂ ਕੰਮ ਕਰਦੇ ਆ ਤੇ ਅੱਜ ਗੁਰਪੁਰਬ ਦੇ ਸੰਬੰਧੀ ਗੱਲਬਾਤ ਕਰਦੇ ਆ ਰਮਨਜੀਤ ਲਾਲੀ ਜੀ ਸਾਡੇ ਨਾਲ। ਲਾਲੀ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਲੁਧਿਆਣਾ ਟੋਪ ਲਾਈਵ ਨਿਊਜ਼ ਵਿੱਚ, ਕੀ ਕਹਿਣਾ ਚਾਹੁੰਦੇ ਹੋ ਜੀ?
ਲੁਧਿਆਣਾ ਟੌਪ ਲਾਈਨ ਦੇ ਸਾਰੇ ਪੱਤਰਕਾਰ ਵੀਰਾਂ ਦਾ ਔਰ ਗੁਰੂ ਨਾਮ ਲੇਵਾ ਸੰਗਤਾਂ ਦਾ, ਅੱਜ ਗੁਰੂ ਘਰ ਦੇ ਵਿੱਚ ਆਪਾਂ ਖੜੇ ਹਾਂ, ਕਾਫੀ ਸੰਗਤ ਦਾ ਆਣਾ ਜਾਣਾ। ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਗੁਰੂਦੇਵ, ਧੰਨ ਗੁਰੂਦੇਵ। ਜਿੱਦਾਂ ਸਾਰਿਆਂ ਨੂੰ ਪਤਾ ਕਿ ਤੇਈ ਤਰੀਕ ਨੂੰ ਵਿਸ਼ਾਲ ਸ਼ੋਭਾ ਯਾਤਰਾ ਲੁਧਿਆਣਾ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ ਔਰ ਚੌਵੀ ਤਰੀਕ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ।
ਬਹੁਤ ਹੀ ਵਧੀਆ ਤਰੀਕੇ ਦੇ ਨਾਲ ਔਰ ਸੰਗਤ ਦੇ ਵਿੱਚ ਬੜਾ ਉਤਸ਼ਾਹ ਮਨਾਇਆ ਜਾ ਰਿਹਾ ਤੇ ਅਸੀਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਹਾਂ। ਪਿਛਲੇ ਕਈ ਦਿਨਾਂ ਤੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਹੋਈਆਂ ਤਾਂ ਜੋ ਕਿ ਇਸ ਇਤਿਹਾਸਕ ਸ਼ੋਭਾ ਯਾਤਰਾ ਨੂੰ ਜੋ ਤੇਈ ਤਰੀਕ ਨੂੰ ਇੱਥੋਂ ਨਿਕਲਣ ਜਾ ਰਹੀ ਹੈ ਮੁੱਖ ਗੁਰੂ ਘਰ ਤੋਂ, ਬਸਤੀ ਜੋਧੇਵਾਲ ਤੋਂ, ਸ੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਜੋਧੇਵਾਲ ਤੋਂ, ਔਰ ਕਿਉਂਕਿ ਇਹ ਬਹੁਤ ਵੱਡੀ ਸ਼ੋਭਾ ਯਾਤਰਾ ਹੁੰਦੀ ਹੈ ਤੇ ਇਸ ਸ਼ੋਭਾ ਯਾਤਰਾ ਦੀ ਹੋਰ ਸ਼ੋਭਾ ਬਣੇ ਇਸ ਵਾਸਤੇ ਜਿੱਥੇ ਸੰਗਤ ਪੂਰਾ ਮਿਹਨਤ ਕਰ ਰਹੀ ਹੈ, ਉੱਥੇ ਪ੍ਰਸ਼ਾਸਨਿਕ ਅਧਿਕਾਰੀ ਅਸੀਂ ਪੁਲਿਸ ਕਮਿਸ਼ਨਰ, ਡਿਪਟੀ ਕਮਿਸ਼ਨਰ, ਹੋਰ ਅਧਿਕਾਰੀਆਂ ਨੂੰ ਵੀ ਮਿਲੇ ਹਾਂ ਔਰ ਸਾਡੇ ਸਥਾਨਕ ਵਿਧਾਇਕਾਂ ਨੂੰ ਵੀ ਮਿਲੇ ਹਾਂ। ਸਾਰਿਆਂ ਨੂੰ ਮਿਲ ਕੇ ਇਹ ਗੱਲ ਕਹੀ ਹੈ ਕਿ ਯਾਤਰਾ ਦੇ ਰਸਤੇ ਦੇ ਵਿੱਚ ਕੋਈ ਵਿਘਨ ਨਾ ਆਵੇ, ਜੇ ਕੋਈ ਸੜਕਾਂ ਦੇ ਉੱਤੇ ਪੈਚ ਵਰਕ ਹੋਣ ਵਾਲਾ ਉਹਨੂੰ ਕਰ ਦਿੱਤਾ ਜਾਵੇ, ਜਗ੍ਹਾ ਜਗ੍ਹਾ 'ਤੇ ਜਿਹੜੇ ਹੈ ਰੰਗੀਨ ਝੰਡੇ ਲਾਏ ਜਾਣ, ਗੇਟ ਬਣਾਏ ਜਾਣ, ਜੋ ਪ੍ਰਸ਼ਾਸਨ ਆਪਣੇ ਤੌਰ 'ਤੇ ਕਰ ਸਕਦਾ, ਸਫਾਈ ਦਾ ਖਿਆਲ ਰੱਖਿਆ ਜਾਵੇ। ਤਾਂ ਉਹਨਾਂ ਨੇ ਆਸ਼ਵਾਸਨ ਦਿੱਤਾ ਔਰ ਮੈਂ ਸੰਗਤ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਆਪਾਂ ਨੇ ਬੜੇ ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਸਾਹਿਬ ਦਾ ਚੌਵੀ ਤਰੀਕ ਨੂੰ ਪ੍ਰਕਾਸ਼ ਦਿਹਾੜਾ ਮਨਾਉਣਾ ਔਰ ਉਸ ਦਿਨ ਆਪਾਂ ਨੇ ਸੰਕਲਪ ਕਰਨਾ ਕਿ ਗੁਰੂ ਸਾਹਿਬ ਦਾ ਬਾਣੀ ਦੇ ਰਾਹੀਂ ਜੋ ਸਾਨੂੰ ਸੰਦੇਸ਼ ਦਿੱਤਾ, ਉਸ ਮਹਾਰਾਜ ਦੇ ਵੱਲੋਂ ਜੋ ਕਲਪਨਾ ਕੀਤੀ ਹੈ ਜਿਸ ਸਮਾਜ ਦੇ ਸਿਰਜਣਾ ਦੀ, ਉਹਨਾਂ ਨੇ ਬੇਗਮਪੁਰੇ ਨੂੰ ਵਸਾਉਣ ਦੀ ਗੱਲ ਕੀਤੀ ਹੈ, ਉਹਨਾਂ ਨੇ ਰਾਜ ਭਾਗ ਦੇ ਵਿੱਚ ਯੋਗ ਨੁਮਾਇੰਦਗੀ ਹਿੱਸੇਦਾਰੀ ਦੀ ਗੱਲ ਕੀਤੀ ਹੈ ਤੇ ਆਪਾਂ ਨੇ ਸੰਕਲਪ ਕਰਨਾ ਕਿ ਗੁਰੂ ਸਾਹਿਬ ਦਾ ਉਹ ਸੁਪਨਾ ਪੂਰਾ ਕਰੀਏ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਕਹਿਣਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਤਾਂ ਦੇ ਨਾਲ ਨਾਲ ਕ੍ਰਾਂਤੀਕਾਰੀ ਗੁਰੂ ਵੀ ਹੋਏ ਆ, ਕਿਵੇਂ ਦੇਖਦੇ ਹੋ?
ਗੁਰੂ ਸਾਹਿਬ ਨੇ ਆਪਣੇ ਸਮੇਂ ਦੇ ਵਿੱਚ ਝੂਠੇ ਪਖੰਡਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਜਾਗਰੂਕ ਕੀਤਾ ਔਰ ਜਿੱਥੇ ਉਹਨਾਂ ਨੇ ਆਪਣੀ ਕਿਰਤ ਕੀਤੀ, ਹੱਥੀਂ ਕਿਰਤ ਕਰਦੇ ਸੀ ਉਹ, ਉੱਥੇ ਨਾਲ ਦੀ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਝੂਠੇ ਆਡੰਬਰਾਂ ਦੇ ਖਿਲਾਫ, ਪਖੰਡਵਾਦ ਦੇ ਖਿਲਾਫ ਔਰ ਐਸੀ ਵਿਵਸਥਾ ਦੇ ਖਿਲਾਫ ਜਿਹੜੀ ਵਿਵਸਥਾ ਇਨਸਾਨਾਂ ਨੂੰ ਇਨਸਾਨਾਂ ਤੋਂ ਅਲੱਗ ਕਰਦੀ ਸੀ, ਉੱਚਿਆਂ ਨੀਵਿਆਂ ਦੇ ਵਿੱਚ ਵੰਡਦੀ ਸੀ ਔਰ ਜਾਤੀ ਵਿਵਸਥਾ ਦੇ ਵਿੱਚ ਜਿਹੜੀ ਵਿਵਸਥਾ ਬਣੀ ਹੋਈ ਸੀ, ਗੁਰੂ ਸਾਹਿਬ ਨੇ ਆਪਣੇ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ, ਬਾਣੀ ਦੇ ਨਾਲ ਲੋਕਾਂ ਦੀ ਲਾਮਬੰਦੀ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ। ਔਰ ਇਸੇ ਕਾਰਨ ਦੱਸਿਆ ਜਾਂਦਾ ਕਿ ਗੁਰੂ ਸਾਹਿਬ ਦੇ ਕ੍ਰਾਂਤੀਕਾਰੀ ਕਰਮਾਂ ਦੇ ਨਾਲ ਉਸ ਸਮੇਂ ਦੇ ਬਹੁਤ ਸਾਰੇ ਸ਼ਾਸਕ ਤੇ ਪ੍ਰਸ਼ਾਸਕ ਰਾਜੇ ਹਰ ਜਗ੍ਹਾ ਉਹਨਾਂ ਦੀਆਂ ਕਮੇਟੀਆਂ ਨੂੰ ਨਿਮੰਤਰਣ ਭੇਜਿਆ ਔਰ ਰਲ ਮਿਲ ਕੇ ਗੁਰੂ ਸਾਹਿਬ ਦਾ ਦਿਹਾੜਾ ਅਸੀਂ ਮਨਾਵਾਂਗੇ।
ਇਸ ਕਰਕੇ ਅਸੀਂ ਮੈਨੇਜਮੈਂਟ ਨੇ ਸਾਰੇ ਗੁਰੂ ਘਰਾਂ 'ਚ, ਮੰਦਰਾਂ 'ਚ।
ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਔਰ ਡੀਸੀ ਮੈਮ ਜਿਹੜੇ ਹੈਗੇ ਨੇ ਇੱਥੇ ਆਏ ਹੋਏ, ਤੇ ਉਹਨਾਂ ਵਾਸਤੇ ਜਦੋਂ ਉਹਨਾਂ ਨੇ ਇੱਧਰ ਜਦੋਂ ਸ਼ੋਭਾ ਯਾਤਰਾ ਦਾ ਆਗਾਜ਼ ਹੋਣਾ, ਉਹਨਾਂ ਨੇ ਪਹੁੰਚਣਾ ਵਾ, ਕੀ ਕਹਿਣਾ ਚਾਹੁੰਦੇ ਉਹਨਾਂ ਵਾਸਤੇ? ਡਿਸਪਲਿਨ ਦੇ ਵਿੱਚ ਰਹਿ ਕੇ ਸਾਰਾ ਕੰਮ ਹੋਣਾ ਚਾਹੀਦਾ।
ਆਹ ਦੇਖੋ, ਪ੍ਰਸ਼ਾਸਨਿਕ ਅਧਿਕਾਰੀ ਨੇ ਉਹ, ਉਹਨਾਂ ਨੇ ਸਾਰੀ ਵਿਵਸਥਾ ਸ਼ਹਿਰ ਦੀ ਬਣਾ ਕੇ ਰੱਖਣੀ ਹੁੰਦੀ ਹੈ ਤੇ ਜੇ ਜਦੋਂ ਉਹਨਾਂ ਨੇ ਇੱਥੇ ਆਉਣਾ, ਜਿੱਥੇ ਕਮੇਟੀ ਵੱਲੋਂ, ਸੰਗਤ ਵੱਲੋਂ ਉਹਨਾਂ ਨੂੰ welcome ਕਰਨਾ, ਜੀ ਆਇਆਂ ਕਹਿਣਾ, ਨਾਲ ਦੀ ਨਾਲ ਕੋਈ ਵਧਾਈ ਸੰਦੇਸ਼ ਵੀ ਉਹ ਦੇਣਗੇ। ਨਾਲ ਦੀ ਨਾਲ ਸਾਡੇ ਵੱਲੋਂ, ਮੈਨੇਜਮੈਂਟ ਵੱਲੋਂ, ਗੁਰੂ ਘਰ ਕਮੇਟੀ ਵੱਲੋਂ ਔਰ ਸੰਗਤ ਵੱਲੋਂ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਹੈ ਕਿ ਇਸ ਸ਼ੋਭਾ ਯਾਤਰਾ ਨੂੰ, ਇਤਿਹਾਸਕ ਸ਼ੋਭਾ ਯਾਤਰਾ ਨੂੰ ਵਧੀਆ ਤਰੀਕੇ ਦੇ ਨਾਲ ਸੰਗਤ ਕੱਢ ਸਕੇ, ਸ਼ਹਿਰ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ, ਉਹਦੇ ਲਈ ਸੁਚੱਜੇ ਪ੍ਰਬੰਧ ਕੀਤੇ ਜਾਣ।
ਗੱਲ ਕੀਤੀ ਜਾਵੇ ਸਟੇਜ ਦੀ ਤੇ ਸਵਾਗਤ ਦੀ, ਲੁਧਿਆਣਾ ਦੇ ਘੰਟਾਘਰ ਚੌਂਕ 'ਚ ਤੁਹਾਡੇ ਵੱਲੋਂ ਵੀ ਬੜੇ ਲੰਮੇ ਸਮੇਂ ਤੋਂ ਸਟੇਜ ਲਾਈ ਜਾਂਦੀ ਆ ਤੇ ਹਰ ਇੱਕ ਟਰਾਲੀ ਦਾ ਜਿੰਨੀਆਂ ਵੀ ਸੰਗਤਾਂ ਆਈਆਂ ਹੁੰਦੀਆਂ ਉਹਨਾਂ ਦਾ ਸਨਮਾਨਿਤ ਕੀਤਾ ਜਾਂਦਾ, ਪ੍ਰਸ਼ਾਦ ਦਿੱਤਾ ਜਾਂਦਾ ਤੇ ਹੋਰ ਬਹੁਤ ਸਾਰਾ ਉਪਰਾਲਾ, ਕਿਵੇਂ ਦੇਖਦੇ ਆ ਤੇ ਉਹਦੇ ਵਾਸਤੇ ਕੀ ਮੈਸੇਜ ਹੈ?
ਮੈਨੂੰ ਲੱਗਦਾ ਕਿ ਹਰ ਚੌਂਕ ਦੇ ਵਿੱਚ, ਹਰ ਰੋਡ ਦੇ ਉੱਤੇ ਅਲੱਗ-ਅਲੱਗ ਗੁਰੂ ਘਰ ਦੀਆਂ ਕਮੇਟੀਆਂ ਵੱਲੋਂ, ਮਹੱਲਿਆਂ ਵੱਲੋਂ, ਅਲੱਗ-ਅਲੱਗ ਭਾਈਚਾਰੇ ਦੇ ਲੋਕਾਂ ਵੱਲੋਂ, ਸੰਗਠਨਾਂ ਵੱਲੋਂ ਬਹੁਤ ਸਾਰੇ ਸਵਾਗਤੀ ਗੇਟ ਔਰ ਸਟੇਜਾਂ ਲੱਗਣੀਆਂ ਔਰ ਘੰਟਾ ਘਰ ਵਿਖੇ ਵੀ ਬਹੁਤ ਸਾਰੇ ਸੰਗਠਨ ਲਾਉਂਦੇ ਆ, ਅਸੀਂ ਵੀ ਲਾਉਂਦੇ ਆ। ਔਰ ਸੰਗਤ ਵਾਸਤੇ, ਕਿਉਂਕਿ ਇਸ ਸ਼ੋਭਾ ਯਾਤਰਾ ਜੋ ਤਕਰੀਬਨ ਇੱਥੋਂ ਡੇਢ ਵਜੇ ਚੱਲਣੀ ਹੈ ਔਰ ਰਾਤ ਨੂੰ ਦਸ ਵਜੇ, ਸਾਢੇ ਦਸ ਵਜੇ ਤੱਕ ਇਹਦੀ ਸਮਾਪਤੀ ਹੁੰਦੀ ਹੈ, ਤਾਂ ਇੰਨੇ ਲੰਬੇ ਸਮੇਂ ਦੇ ਵਿੱਚ ਬੱਚਿਆਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ, ਭੁੱਖ ਵੀ ਲੱਗ ਜਾਂਦੀ ਹੈ, ਅਤੇ ਇਹਦੇ ਵਾਸਤੇ ਜਗ੍ਹਾ ਜਗ੍ਹਾ 'ਤੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਆ। ਫਰੂਟ ਦੇ ਲੰਗਰ ਲੱਗਣੇ ਆ, ਹਰ ਤਰ੍ਹਾਂ ਦੇ ਲੰਗਰ ਲੱਗਣੇ ਆ। ਸੋ ਮੇਰੀ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਆ, ਅਪੀਲ ਆ ਕਿ ਇਹ ਸ਼ੋਭਾ ਯਾਤਰਾ ਨੂੰ ਰਲ ਮਿਲ ਕੇ ਇਹਦੀ ਸ਼ੋਭਾ ਵਧਾਉਣ ਵਾਸਤੇ ਆਪਾਂ ਨੂੰ ਸਮੂਹਿਕ ਤੌਰ 'ਤੇ ਉਪਰਾਲਾ ਕਰਨਾ, ਯਤਨ ਕਰਨਾ, ਅਨੁਸ਼ਾਸਨ 'ਚ ਰਹਿਣਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਖਾਸ ਕਰਕੇ ਮੇਰੀ ਨੌਜਵਾਨ ਵਰਗ ਨੂੰ ਬੇਨਤੀ ਆ, ਉਸ ਦਿਨ ਆਪਾਂ ਕਿਸੇ ਪ੍ਰਕਾਰ ਦਾ ਜਿਹੜਾ ਕੋਈ ਨਸ਼ਾ ਨਾ ਕੋਈ ਸ਼ੋਭਾ ਯਾਤਰਾ 'ਚ ਕਰਕੇ ਆਵੇ ਤੇ ਨਾ ਆਪਾਂ ਕਿਸੇ ਨੂੰ ਕਰਨ ਦਈਏ, ਤਾਂ ਜੋ ਕਿ ਸ਼ਹਿਰ ਦੇ ਵਿੱਚ ਮੈਸੇਜ ਇਹ ਜਾਵੇ ਕਿ ਜੋ ਸ਼ੋਭਾ ਯਾਤਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਲੋਂ, ਉਹਨਾਂ ਦੇ ਸਮੁਦਾਇ ਵੱਲੋਂ, ਉਹਨਾਂ ਦੀਆਂ ਨਾਮਲੇਵਾ ਸੰਗਤਾਂ ਵੱਲੋਂ ਕੱਢੀ ਗਈ ਆ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕੱਢੀ ਗਈ ਆ। ਇਹ ਸ਼ੋਭਾ ਯਾਤਰਾ ਹੋਰ ਲੋਕਾਂ ਲਈ ਵੀ ਸੰਦੇਸ਼ ਦਾ ਜਿਹੜਾ ਹੈਗਾ ਰੂਪ ਲਏਗੀ।
ਸੰਗਤ ਨੂੰ ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ? ਇੱਦਾਂ ਦੇ ਪ੍ਰੋਗਰਾਮ ਦੇ ਵਿੱਚ ਕਈ ਵਾਰ ਬਹੁਤ ਸ਼ਰਾਰਤੀ ਅਨਸਰ ਆ ਜਾਂਦੇ ਆ, ਜਿਵੇਂ ਕਿ ਜੇਬ ਕਤਰੇ ਲਾ ਲਓ ਜਾਂ ਹੋਰ ਲੋਕ ਹੈਗੇ ਆ, ਇੱਦਾਂ ਦੇ ਲੋਕ ਕਿਤੇ ਨਾ ਕਿਤੇ ਸੰਗਤ ਦੇ ਜਿਹੜੇ ਨਵੀਂ ਸੰਗਤ ਆਈ ਹੁੰਦੀ ਉਹਨਾਂ ਦੇ ਮੋਬਾਇਲ ਵੀ ਖੋਹ ਕੇ ਲੈ ਜਾਂਦੇ, ਰੱਛ ਦੇ ਵਿੱਚ ਪਰਸ ਵੀ ਲੈ ਜਾਂਦੇ ਆ। ਪ੍ਰਸ਼ਾਸਨ ਦਾ ਕਿੱਦਾਂ ਦਾ ਇਹਦੇ ਵਿੱਚ ਸਿਕਿਉਰਿਟੀ ਨੂੰ ਸਹਿਯੋਗ ਰਹੂਗਾ ਤੇ ਤੁਹਾਡੇ ਵੱਲੋਂ ਸੰਗਤ ਨੂੰ ਕੀ ਅਪੀਲ ਆ ਵੀ ਆਪਣੇ ਸਮਾਨ ਨੂੰ ਆਪ ਸਾਂਭਣਾ?
ਸੰਗਤ ਨੂੰ ਮੇਰੀ ਇਹ ਅਪੀਲ ਹੈ ਕਿ ਦੇਖੋ, ਭੀੜ ਭਾੜ ਦੇ ਵਿੱਚ ਅਜਿਹੀਆਂ ਗੱਲਾਂ ਹੋਣੀਆਂ ਸੁਭਾਵਿਕ ਆ। ਕੋਈ ਵੀ ਆਪਣਾ ਕੀਮਤੀ ਸਮਾਨ, ਬਟੂਆ, ਪਰਸ, ਤੁਸੀਂ ਟਰਾਲੀਆਂ 'ਚ ਬਹਿਣਾ, ਗੱਡੀਆਂ 'ਚ ਬਹਿਣਾ, ਪੈਦਲ ਚੱਲਣਾ, ਤੁਸੀਂ ਕੋਈ ਬਾਜ਼ਾਰ ਸ਼ੋਪਿੰਗ ਕਰਨ ਤਾਂ ਜਾਣਾ ਨਹੀਂ, ਅਜਿਹੀਆਂ ਚੀਜ਼ਾਂ ਨਾ ਲੈ ਕੇ ਆਓ, ਠੀਕ ਹੈ। ਔਰ ਦੂਸਰਾ, ਸ਼ਾਸਨਿਕ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਜਿੱਥੇ ਭੀੜ ਭਾੜ ਵਾਲਾ ਏਰੀਆ ਹੈਗਾ, ਉੱਥੇ ਜਿੱਥੇ ਯਾਤਾਯਾਤ ਨੂੰ ਕੰਟਰੋਲ ਕੀਤਾ ਜਾਵੇ, ਉੱਥੇ ਜਿਹੜੇ ਮਾੜੇ ਅਨਸਰ ਆ ਉਹਨਾਂ 'ਤੇ ਵੀ ਨਕੇਲ ਕੱਸੀ ਜਾਵੇ, ਉਹਨਾਂ ਦਾ ਧਿਆਨ ਰੱਖਿਆ ਜਾਵੇ, ਤਾਂ ਜੋ ਕਿ ਕਿਸੇ ਦਾ ਵੀ ਕੋਈ ਜਿਹੜਾ ਮਾਲੀ ਨੁਕਸਾਨ ਨਾ ਹੋਵੇ। ਜਦੋਂ ਗੁਰਪੁਰਬ ਕੇਵਲ ਲੁਧਿਆਣੇ ਦੇ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਨਾਮ ਲੇਵਾ ਸੰਗਤ ਰਹਿੰਦੀ ਹੈ। ਅੱਜ ਟ੍ਰੇਨ ਵੀ ਗਈ ਹੈ ਸ਼੍ਰੀ ਗੋਵਰਧਨਪੁਰ ਬਨਾਰਸ, ਉਹ ਬੜਾ ਉਤਸ਼ਾਹ ਸੀਗਾ ਔਰ ਦੋ ਤਿੰਨ ਦਿਨ ਲਗਾਤਾਰ ਮੇਲੇ ਵਰਗਾ ਮਾਹੌਲ ਰਹਿਣਾ। ਤੇ ਮੇਰੀ ਜਿੱਥੇ ਸੰਗਤ ਨੂੰ ਬਹੁਤ ਬਹੁਤ ਵਧਾਈ ਆ, ਉੱਥੇ ਨਾਲ ਦੀ ਨਾਲ ਇਹ ਵੀ ਕਹਿਣਾ ਕਿ ਆਪਾਂ ਬੜੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਬੜੇ ਸੁਚੱਜੇ ਢੰਗ ਦੇ ਨਾਲ, ਤਾਂ ਜੋ ਕਿ ਦੂਜੇ ਲੋਕਾਂ ਦੇ ਵਿੱਚ ਮੈਸੇਜ ਜਾਵੇ ਕਿ ਸ਼ੋਭਾ ਯਾਤਰਾਵਾਂ ਤਾਂ ਹੋਰ ਵੀ ਬਹੁਤ ਸਾਰੀਆਂ ਸ਼ਹਿਰ ਦੇ ਵਿੱਚ ਨਿਕਲਦੀਆਂ ਵੀ, ਲੇਕਿਨ ਜਿਹੜੀ ਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਨਿਕਲਦੀ ਆ ਉਹ ਇੱਕ ਵਿਲੱਖਣ ਕਿਸਮ ਦੀ ਔਰ ਬੜੀ ਅਨੁਸ਼ਾਸਿਤ ਤਰੀਕੇ ਦੇ ਨਾਲ ਕੱਢੀ ਗਈ। ਇਹ ਵੀ ਆਪਾਂ ਸੰਗਤ ਦੇ ਵਿੱਚ ਸੰਦੇਸ਼ ਦੇਣਾ।
ਇਸ ਸ਼ੋਭਾ ਯਾਤਰਾ ਜਿਹੜੀ ਨਿਕਲ ਰਹੀ ਆ, ਇਹਦੇ ਜਿਹੜਾ ਰੂਟ ਰੂਪਰੇਖਾ ਪ੍ਰੋਗਰਾਮ ਦੀ ਰੂਟ ਦੀ ਕਿਸ ਤਰ੍ਹਾਂ ਹੈਗੀ ਆ, ਕਿਸ ਤਰ੍ਹਾਂ ਸ਼ੋਭਾ ਯਾਤਰਾ ਜਾਣੀ ਆ ਤੇ ਡੈਕੋਰੇਸ਼ਨ ਕਿੱਦਾਂ ਦੀ ਹੈਗੀ ਜਿਹੜੀ ਬਾਹਰ ਦੇਖਣ ਨੂੰ ਮਿਲ ਰਹੀ?
ਜਗ੍ਹਾ ਜਗ੍ਹਾ ਤੇ ਗੇਟ ਲਾਏ ਗਏ ਆ ਔਰ ਲੱਗਦੇ ਰਹਿਣੇ ਆ, ਲਾਈਟਿੰਗ ਹੋ ਰਹੀ ਆ ਔਰ ਸ਼ੋਭਾ ਯਾਤਰਾ ਦਾ ਸਾਡਾ ਉਹੀ ਪੁਰਾਣਾ ਰੂਟ ਹੈਗਾ। ਇੱਥੋਂ ਗੁਰੂ ਘਰ ਤੋਂ ਬਸਤੀ ਜੋਧੇਵਾਲ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਅਸੀਂ ਚੱਲਾਂਗੇ ਔਰ ਘਾਟੀ ਬਾਲਮੀਕ ਤਿੰਨ ਨੰਬਰ ਡਿਵੀਜ਼ਨ ਹੁੰਦੇ ਹੋਏ ਅਸੀਂ ਜਗਰਾਉਂ ਪੁਲ ਤੇ ਘੰਟਾ ਘਰ ਚੌਂਕ ਤੋਂ ਚੌੜੇ ਬਾਜ਼ਾਰ ਹੁੰਦੇ ਹੋਏ ਫਿਰ ਤਿੰਨ ਨੰਬਰ ਡਿਵੀਜ਼ਨ ਤੋਂ ਗਊਸ਼ਾਲਾ ਹੁੰਦੇ ਹੋਏ ਵਾਪਸ ਆਉਣਾ। ਬੜਾ ਲੰਬਾ ਰੂਟ ਹੈਗਾ, ਲੇਕਿਨ ਮੈਂ ਪ੍ਰਾਊਡ ਤੇ ਮਾਣ ਨਾਲ ਕਹਿੰਦਾ ਕਿ ਇਹ ਸ਼ੋਭਾ ਯਾਤਰਾ ਕੋਈ ਛੋਟੀ ਨਹੀਂ ਹੁੰਦੀ, ਕਈ ਕਿਲੋਮੀਟਰਾਂ ਦੇ ਵਿੱਚ ਫੈਲੀ ਹੁੰਦੀ ਹੈ। ਔਰ ਇਹਦੇ ਵਿੱਚ ਮੈਨੂੰ ਲੱਗਦਾ ਜਿਹੜੀ ਅਸੀਂ ਪਰਸੋਂ ਇੱਥੋਂ ਨਿਕਲਣੀ ਆ ਉਹਦੇ ਵਿੱਚ ਘੱਟੋ ਘੱਟ ਨਹੀਂ ਸੱਤ ਅੱਠ ਸੌ ਜਿਹੜੀ ਆ ਝਾਕੀ ਜਿਹੜੀ ਆ ਸ਼ਾਮਲ ਹੋਊਗੀ।
ਅੱਛਾ, ਜਿਹੜੀਆਂ ਝਾਕੀਆਂ ਵੀ ਆਉਣੀਆਂ ਅਲੱਗ-ਅਲੱਗ ਮੁਹੱਲਿਆਂ ਤੋਂ ਆਉਣੀਆਂ, ਸੰਗਠਨ ਆ, ਸੰਸਥਾ ਵਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ?
ਮੀਟਿੰਗ ਸਾਡੀ ਹੋਈ ਸੀਗੀ ਜੀ ਸਾਰੇ, ਕਿਉਂਕਿ ਇਸ ਗੁਰੂ ਘਰ ਦੀ ਰਹਿਨੁਮਾਈ ਹੇਠ, ਅਗਵਾਈ ਹੇਠ ਬਹੁਤ ਸਾਰੀਆਂ ਗੁਰੂ ਸਾਹਿਬ ਦੇ ਨਾਂ ਤੇ ਬਣੇ ਹੋਏ ਗੁਰੂ ਘਰ ਔਰ ਧਰਮਸ਼ਾਲਾਵਾਂ ਜਿਹੜੀਆਂ ਚੱਲਦੀਆਂ, ਉਹਨਾਂ ਸਾਰਿਆਂ ਦੇ ਮੁਖੀ ਆਏ ਸੀ। ਉਹ ਇਹੀ ਸੀਗਾ ਕਿ ਆਪਾਂ ਨੂੰ ਝਾਕੀਆਂ ਜਿਹੜੀਆਂ ਹੈਗੀਆਂ ਕੋਈ ਵਿਵਾਦਤ ਝਾਕੀ ਨਹੀਂ ਬਣਾਉਣੀ, ਇਨਸਾਨੀਅਤ ਨੂੰ, ਸਮਾਨਤਾ ਨੂੰ, ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਸਮਰਪਿਤ ਆਪਾਂ ਨੇ ਝਾਕੀਆਂ ਕੱਢਣੀਆਂ ਹੈਗੀਆਂ ਔਰ ਸੰਗਤ ਨੂੰ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਤੁਸੀਂ ਲੈ ਕੇ ਆਓਗੇ ਔਰ ਵਧੀਆ ਤਰੀਕੇ ਨਾਲ ਆਪਾਂ ਉਹਨਾਂ ਨੂੰ ਘਰ ਪਹੁੰਚਾਉਣਾ।
ਬਿਲਕੁਲ ਸਹੀ।
ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਡੀਜੇ ਵਗੈਰਾ ਨਹੀਂ। ਔਰ ਜਗ੍ਹਾ ਜਗ੍ਹਾ ਦੇ ਉੱਤੇ ਗੁਰੂ ਨਾਮ ਲੇਵਾ ਸੰਗਤਾਂ ਤੋਂ ਇਲਾਵਾ ਹੋਰ ਜਿਹੜੇ ਗੁਰੂ ਘਰ ਰਾਹ ਦੇ ਵਿੱਚ ਆਣੇ ਆ ਜਾਂ ਹੋਰ ਸਮਾਜ ਭਾਈਚਾਰੇ ਦੇ ਲੋਕ ਆ, ਉਹਨਾਂ ਨੇ ਜਿੱਥੇ ਸ਼ੋਭਾ ਯਾਤਰਾ ਦੀ ਅਗਵਾਈ ਕਰਨ ਵਾਲੇ ਲੋਕਾਂ ਦਾ welcome ਸਵਾਗਤ ਕਰਨਾ ਸ਼ੋਭਾ ਯਾਤਰਾ ਦਾ, ਉੱਥੇ ਨਾਲ ਦੀ ਨਾਲ ਲੰਗਰਾਂ ਦਾ ਵੀ ਪ੍ਰਬੰਧ ਕੀਤਾ ਵੱਡੀ ਗਿਣਤੀ ਦੇ ਵਿੱਚ।
ਇਸ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਆਉਂਦੇ ਆ ਜਾਂ ਕਿਸ ਤਰ੍ਹਾਂ ਮੈਸੇਜ ਗਏ
ਅਸੀਂ ਅਸੀਂ ਪਿਛਲੇ ਪੰਜ ਸੱਤ ਦਿਨਾਂ ਤੋਂ ਇਨਵੀਟੇਸ਼ਨ ਦੇ ਰਹੇ ਹਾਂ ਔਰ ਸਾਡੀ ਮੈਨੇਜਮੈਂਟ ਨੇ ਵੀ ਇਹ ਫੈਸਲਾ ਕੀਤਾ ਸੀ ਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੇ ਵੀ ਗੁਰੂਆਂ ਦੀ ਬਾਣੀ ਆ, ਉਹ ਆਪਸੀ ਭਾਈਚਾਰੇ ਔਰ ਸਾਂਝੀਵਾਲਤਾ ਦਾ ਪ੍ਰਤੀਕ ਆ।
ਜਥੇਬੰਦੀਆਂ ਨੂੰ, ਸਮਾਜ ਨੂੰ, ਤੇ ਜਿਹੜੇ ਇੱਥੇ ਲੋਕ ਪਹੁੰਚਣੇ ਆ, ਨੁਮਾਇੰਦੇ ਪਹੁੰਚਣੇ ਆ, ਜਿਨ੍ਹਾਂ ਨੂੰ ਤੁਸੀਂ ਇਨਵੀਟੇਸ਼ਨ ਕਾਰਡ ਦਿੱਤੇ ਹੋਏ ਨੇ, ਉਹਨਾਂ ਦਾ ਮਾਣ ਸਨਮਾਨ ਵੀ ਮੌਕੇ 'ਤੇ ਕੀਤਾ ਜਾਣਾ?
ਬਹੁਤ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ, ਖਾਸ ਕਰਕੇ ਧਾਰਮਿਕ ਸੰਸਥਾਵਾਂ ਨਾਲ ਜੁੜੇ ਹੋਏ, ਰਾਜਨੀਤਿਕ ਪਾਰਟੀਆਂ ਦੇ ਆਗੂ, ਐਮ ਐਲ ਏ, ਐਮ ਪੀ ਸਾਹਿਬ ਨੂੰ ਵੀ ਅਸੀਂ ਦੇ ਕੇ ਆਏ ਹਾਂ। ਇਹ ਜਿਹੇ ਸਾਰੇ ਲੋਕਾਂ ਨੇ ਆਉਣਾ ਔਰ ਆਪਣੇ ਆਪਣੇ ਸੰਦੇਸ਼ ਦੇਣੇ ਆ। ਔਰ ਮੈਂ ਤੁਹਾਡੇ ਚੈਨਲ ਦੀ ਮਾਰਫਤ ਇਹ ਦੱਸਣਾ ਚਾਹੁੰਦਾ ਕਿ ਗੁਰੂ ਸਾਹਿਬ ਦਾ ਚੌਵੀ ਤਰੀਕ ਨੂੰ ਜਿਹੜਾ ਸ਼੍ਰੀ ਅਖੰਡ ਪਾਠ ਸਾਹਿਬ ਭੋਗ ਤੋਂ ਬਾਅਦ ਜਿਹੜਾ ਬਾਹਰ ਪ੍ਰੋਗਰਾਮ ਸਾਡੇ ਹਰ ਸਾਲ ਹੁੰਦਾ, ਉਹਦੇ ਵਿੱਚ ਪੰਜਾਬ ਦੀ ਬਹੁਤ ਉੱਘੀ ਗਾਇਕਾ ਪ੍ਰੇਮ ਲਤਾ ਔਰ ਮਾਸਟਰ ਸਲੀਮ, ਉਹਨਾਂ ਨੇ ਗੁਰੂ ਸਾਹਿਬ ਦਾ ਜਿਹੜਾ ਹੈਗਾ ਗੁਣਗਾਨ ਕਰਨਾ, ਜਸ ਗਾਇਨ ਕਰਨਾ। ਸੰਗਤ ਨੂੰ ਬੇਨਤੀ ਕਿ ਵੱਡੀ ਗਿਣਤੀ ਚ ਆਓ, ਜਿੱਥੇ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਆਗੂਆਂ ਦੀਆਂ ਗੱਲਾਂ ਵੀ ਸੁਣੋ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹ ਜਿਹੜੇ ਵਿਸ਼ੇਸ਼ ਤੌਰ ਤੇ ਕਲਾਕਾਰ ਆ ਰਹੇ ਹਨ ਗੁਰੂ ਸਾਹਿਬ ਦਾ ਗੁਣਗਾਨ ਕਰਨ, ਉਹਨਾਂ ਨੂੰ ਵੀ ਸੁਣੋ। ਨਾਲ ਦੀ ਨਾਲ ਤੁਹਾਡੀ ਆਪਣੀ ਸਾਰਿਆਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ। ਇੱਥੇ ਇਹ ਨਹੀਂ ਹੈ ਕਿ ਜੋ ਪ੍ਰਧਾਨ ਕਹੇਗਾ ਜਾਂ ਜੋ ਸੈਕਟਰੀ ਕਹੇਗਾ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ। ਗੁਰੂ ਸਾਰਿਆਂ ਦਾ ਸਾਂਝਾ, ਗੁਰੂ ਘਰ ਸਾਰਿਆਂ ਦਾ ਸਾਂਝਾ। ਆਪਣੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਡਿਸਿਪਲਨ ਬਣਾ ਕੇ ਰੱਖੀਏ ਔਰ ਕਿਸੇ ਪ੍ਰਕਾਰ ਦੀ ਕਿਸੇ ਨੂੰ ਇੱਥੋਂ ਕੋਈ ਸ਼ਿਕਾਇਤ ਨਾ ਹੋਵੇ, ਕਿਸੇ ਨੂੰ ਜਿਹੜਾ ਹੈਗਾ ਕੋਈ ਪ੍ਰੋਬਲਮ ਨਾ ਹੋਵੇ। ਇਹਦੇ ਵਾਸਤੇ ਅਸੀਂ ਵੀ ਯਤਨ ਕਰਾਂਗੇ, ਕਮੇਟੀ ਯਤਨ ਕਰੂਗੀ ਔਰ ਸੰਗਤ ਵੀ ਯਤਨ ਕਰੇ।
ਧੰਨਵਾਦ। ਔਰ ਦੋਸਤੋ, ਤੁਸੀਂ ਦੇਖ ਚੁੱਕੇ ਆ ਕਿ ਸਾਡੇ ਨਾਲ ਜੁੜੇ ਸਨ ਰਮਨਜੀਤ ਲਾਲੀ ਜੀ, ਜੋ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਮਿਸ਼ਨ ਤੇ ਕੰਮ ਕਰਦੇ ਨੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਤੇ ਕੰਮ ਕਰਦੇ ਨੇ। ਤੇ ਇਹੋ ਜਿਹਾ ਇਹਨਾਂ ਨੇ ਅੱਜ ਦਾ ਜਿਹੜਾ ਮੈਸੇਜ ਦਿੱਤਾ ਵਾ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਸੰਤਾਲੀਵਾਂ ਆਗਮ ਗੁਰਪੁਰਬ ਜੋ ਲੁਧਿਆਣਾ ਦੇ ਬਸਤੀ ਜੋਧੇਵਾਲ ਚੌਂਕ ਤੋਂ ਤੇਈ ਤਰੀਕ ਨੂੰ ਸ਼ੋਭਾ ਯਾਤਰਾ ਨਿਕਲਣੀ ਆ, ਉਹਦੇ ਸੰਬੰਧੀ ਇਹਨਾਂ ਨੇ ਆਪਣੇ ਵਿਚਾਰ ਦਿੱਤੇ ਆ। ਤੇ ਚੌਵੀ ਤਰੀਕ ਨੂੰ ਜਿਹੜਾ ਗੁਰਪੁਰਬ ਮਨਾਇਆ ਜਾਣਾ ਵਾ, ਉਹਦੇ ਸੰਬੰਧੀ ਸੰਗਤ ਨੂੰ ਅਪੀਲ ਕੀਤੀ ਆ ਕਿ ਜਿਹੜੇ ਪੰਜਾਬ ਦੇ ਮਸ਼ਹੂਰ ਫੇਮਸ ਕਲਾਕਾਰ ਇੱਥੇ ਪਹੁੰਚ ਰਹੇ ਨੇ ਗੁਰੂ ਮਹਾਰਾਜ ਦਾ ਗੁਣਗਾਨ ਕਰਨ, ਉਹਨਾਂ ਦਾ ਵੀ ਗੁਣਗਾਨ ਤੁਸੀਂ ਸੁਣਨਾ ਇੱਥੇ ਆ ਕੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਮੰਦਿਰ ਕਮੇਟੀ ਵੱਲੋਂ ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਵਾ, ਹੋਰ ਵੀ ਬਹੁਤ ਸਾਰੇ ਪ੍ਰਬੰਧ ਹੋਣਗੇ। ਤੇ ਇਦਾਂ ਦੀਆਂ ਹੀ ਤਸਵੀਰਾਂ ਤੁਸੀਂ ਦੇਖਣ ਲਈ ਜੁੜੇ ਰਹੋ ਲੁਧਿਆਣਾ ਟੋਪ ਲਾਈਵ ਨਿਊਜ਼ ਦੇ ਨਾਲ। ਕੈਮਰਾਮੈਨ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ ਦੀ ਰਿਪੋਰਟ।